ਜੀ ਨੇ ਬਾਕੀ ਜਿਹੜਾ ਤਸ਼ੱਦਦ ਹੋਇਆ, ਉਹਨਾਂ ਦੇ ਤਿੰਨ ਕਸ਼ਹਿਰੇ ਖੂਨ ਨਾਲ ਭਰ ਗਏ ਸੀ, ਜਦੋਂ ਦੱਸਿਆ ਸੀ ਆਪਣਾ ਸਾਰੀ ਸੰਗਤ ਨੂੰ ਕਿ ਜਿੰਨਾ ਉਹਨਾਂ ਤਸ਼ੱਦਦ ਕੀਤਾ ਵਾ, ਤੇ ਇੱਕ ਪੈਰ 'ਚ ਵੀ ਉਹਨਾਂ ਨੇ ਜਿਸ ਤਰ੍ਹਾਂ ਜਦੋਂ ਉਹਨਾਂ ਤਸ਼ੱਦਦ ਕਰਦੇ ਸਮੇਂ ਤਿੰਨ ਸੋਟੀਆਂ ਸੀ ਜਿਹੜੀਆਂ ਇਹਦੇ ਸਾਈਜ਼ ਦੀਆਂ ਤਿੰਨ ਸੋਟੀਆਂ ਸੀ ਤੇ ਇਹ ਤਿੰਨੇ ਟੁੱਟ ਗਈਆਂ ਸੀ ਤੇ ਇੱਕ ਸੋਟੀ ਉਹਨਾਂ ਦੇ ਪੂਰੇ ਪੈਰ 'ਚ ਹੀ ਖਬੋ ਦਿੱਤੀ ਗਈ ਸੀ, ਅੱਗੇ ਤਿੱਖਾ ਹਿੱਸਾ ਹੋ ਜਾਂਦਾ, ਪੈਰ 'ਚ ਹੀ ਖਬੋ ਦਿੱਤਾ ਗਿਆ ਸੀ। ਉਹਨਾਂ ਵਿੱਚ 11 ਸੱਟਾਂ ਦਿੱਤੀਆਂ ਗਈਆਂ, ਹਜੇ ਤੱਕ 11 ਸੱਟਾਂ ਆਈਆਂ ਨੇ। ਉਹਦੇ ਮੁਤਾਬਿਕ ਹਜੇ ਦੇਖੋ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ, ਦੇਖੋ ਸਰਕਾਰ ਕਰਦੀ ਕਿ ਨਹੀਂ ਕਰਦੀ। ਇਹਦੇ ਵਾਸਤੇ ਸਾਨੂੰ ਸਾਰੀ ਸਮੁੱਚੀਆਂ ਸਿੱਖ ਜਥੇਬੰਦੀਆਂ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਅਸੀਂ ਸਹਿਯੋਗ ਕਰੀਏ ਤਾਂ ਜੋ ਆਪਾਂ ਉਹਨਾਂ ਦੇ ਜੋ ਉਹਨਾਂ ਤੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਉਹਨਾਂ ਤੇ ਕਰਵਾ ਸਕੀਏ। ਉਹਨਾਂ ਦਾ ਜਿਹੜਾ ਆਪਾਂ ਰੋਲ ਅਦਾ ਕੀਤਾ ਵਾ, ਉਹਦੇ ਨਿਖੇਧੀ ਯੋਗ ਹੀ ਆ। ਜਿਸ ਤਰ੍ਹਾਂ ਉਹਨਾਂ ਨੇ ਪਹਿਲੇ ਦਿਨ ਹੀ ਸਾਡੀ ਮੁਲਾਕਾਤ ਨਹੀਂ ਕਰਾਈ ਗਈ, ਜਿਹੜਾ ਦਿਨ ਬਣਦਾ ਸੀ ਮੁਲਾਕਾਤ ਦਾ ਉਸ ਦਿਨ ਵੀ ਨਹੀਂ ਕਰਵਾਈ ਗਈ ਤੇ ਹਜੇ ਤੱਕ ਉਹਨਾਂ ਦੇ ਪੈਰ 'ਚ ਜ਼ਖਮ ਹੈਗਾ ਵਾ।
ਭਾਈ ਸਾਹਿਬ ਦਾ ਕੋਈ ਕੌਮ ਨੂੰ ਕੁਛ ਸੁਨੇਹਾ?
ਕੌਮ ਨੂੰ ਭਾਈ ਸਾਹਿਬ ਦਾ ਇਹੋ ਸੰਦੇਸ਼ ਸੁਨੇਹਾ ਹੈ ਕਿ ਆਪਾਂ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ ਤੇ ਤਾਂ ਜੋ ਆਪਾਂ ਕੋਈ ਕੌਮ ਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦੇ ਸਕੀਏ।
ਜਿਹੜੇ ਲੋਕ ਬੁੱਚੜ ਪੁਲਿਸ ਅਫਸਰ ਸੂਬਾ ਸਰਹੰਦ ਦੇ ਸਤਾਏ ਹੋਏ ਸਨ ਜਾਂ ਉਹਦੇ ਸ਼ਿਕਾਰ ਹੋਏ ਸਨ, ਸੋ ਉਹਨਾਂ ਪਰਿਵਾਰਾਂ ਨੂੰ ਬੜਾ ਸਕੂਨ ਮਿਲਿਆ ਹੈ, ਬੜੀ ਸ਼ਾਂਤੀ ਮਿਲੀ ਏ, ਉਹਨਾਂ ਨੂੰ ਜਿਹੜਾ ਇਨਸਾਫ ਆ ਉਹ ਮਿਲਿਆ ਆ। ਸੰਦੀਪ ਸਿੰਘ ਸੰਨੀ ਨੇ ਸਿੱਖ ਕੌਮ ਦੇ ਦੁਸ਼ਮਣ ਸੁਧੀਰ ਸੂਰੀ ਨੂੰ ਸੋਧਿਆ ਆ ਤੇ ਹੁਣ ਜਿਹੜਾ ਬੁੱਚੜ ਪੁਲਿਸ ਅਫਸਰ ਸੀ, ਇੱਕ ਜ਼ਾਲਮ ਸੀ, ਦਰਿੰਦਾ ਸੀ ਤੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਵੀ ਅਖਵਾਉਂਦਾ ਸੀ, ਸੋ ਉਹਨੂੰ ਸੋਧਣਾ ਕੋਈ ਆਮ ਜਿਹੀ ਗੱਲ ਨਹੀਂ। ਇਹ ਗੁਰੂ ਪਾਤਸ਼ਾਹ ਜੀ ਨੇ ਭਾਈ ਸੰਦੀਪ ਸਿੰਘ ਸੰਨੀ ਉੱਤੇ ਬਹੁਤ ਵੱਡੀ ਜਿਹੜੀ ਕਿਰਪਾ ਆ ਉਹ ਕੀਤੀ ਏ ਤੇ ਖਾਲਸਾਈ ਇਨਸਾਫ ਭਾਈ ਸੰਦੀਪ ਸਿੰਘ ਸੰਨੀ ਨੇ ਜਿਹੜਾ ਆ ਉਹ ਕੀਤਾ ਆ।
ਤਿੰਨੋਂ ਪੁਲਿਸ ਦੇ ਉਹ ਅਧਿਕਾਰੀ ਸੀਗੇ ਜਿਨ੍ਹਾਂ ਨੇ ਮੂਵਮੈਂਟ ਦੌਰਾਨ ਖਾੜਕੂਆਂ ਦੇ ਫੇਕ ਐਨਕਾਊਂਟਰ ਕੀਤੇ ਔਰ ਨਾ ਸਿਰਫ ਫੇਕ ਐਨਕਾਊਂਟਰ ਖਾੜਕੂਆਂ ਦੇ ਕੀਤੇ, ਇਹਨਾਂ ਨੇ ਉਹ ਪਰਿਵਾਰਾਂ ਦੀ ਸ਼ਹਾਦਤਾਂ ਕੀਤੀਆਂ, ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਦੇ ਕਤਲ ਕੀਤੇ ਇਹਨਾਂ ਨੇ, ਜਿਨ੍ਹਾਂ ਪਰਿਵਾਰਾਂ ਦਾ ਇਹ ਕਹਿਣਾ ਸੀਗਾ ਕਿ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਇੱਦਾਂ ਦੀ ਐਕਟੀਵਿਟੀ ਦਾ ਹਿੱਸਾ ਨਹੀਂ ਬਣੇ ਜਿਹਦੇ ਕਰਕੇ ਉਹਨਾਂ ਨੂੰ ਮੌਤ ਦੀ ਸਜ਼ਾ ਹੋਵੇ। ਇਹ ਜਿਹੜੇ ਲੋਕ ਸੀਗੇ ਇਹ ਉਸ ਵੇਲੇ ਸੱਤਾ ਦੀ ਜਿਹੜੀ ਤਾਕਤ ਦੇ ਨਸ਼ੇ ਵਿੱਚ ਸਾਡੇ ਸਿੱਖਾਂ ਦੇ ਕਤਲ ਕਰ ਰਹੇ ਸੀਗੇ। ਉਹਨਾਂ ਨੂੰ ਕਤਲ ਕਰਕੇ ਦੋ ਜੀਪਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਪਾੜ ਕੇ ਉਹਨਾਂ ਦੀਆਂ ਲਾਸ਼ਾਂ ਦਾ ਇਹ ਮਜ਼ਾਕ ਉਡਾ ਰਹੇ ਸੀਗੇ। ਤੇ ਸੰਦੀਪ ਸਿੰਘ ਸਨੀ ਉਹ ਸੂਰਮਾ ਜਿਹਨੂੰ ਉਹਨਾਂ ਨੇ ਜੇਲ੍ਹ ਵਿੱਚ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਹਨਾਂ ਨੂੰ ਕੜੇ ਦੇ ਨਾਲ ਮਾਰ-ਮਾਰ ਕੇ ਹੀ ਉਹਨਾਂ ਨੂੰ ਗੱਡੀ ਚੜ੍ਹਾਤਾ ਤੇ ਜਿਹੜੇ ਬਾਅਦ ਵਿੱਚ ਦੋ ਜਣੇ ਬਚੇ ਵੀ ਸੀਗੇ ਉਹਨਾਂ ਦੀ ਸ਼ਹਿ ਤੇ ਜਿਹੜੇ ਪੁਲਿਸ ਅਧਿਕਾਰੀ ਸੀਗੇ, ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਸੀਗੇ, ਉਹਨਾਂ ਨੇ ਸਨੀ ਦੇ ਨਾਲ ਇੰਤਹਾ ਤਸ਼ੱਦਦ ਕੀਤਾ।
ਕਿਉਂਕਿ ਇੱਕ ਪਾਸੇ ਭਾਈ ਸੰਨੀ ਇਕੱਲਾ ਹੀ ਆ, ਦੂਜੇ ਪਾਸੇ ਜਿਹੜੇ ਪੁਲਿਸ ਅਫਸਰ ਆ ਉਹਨਾਂ ਦਾ ਬੰਦੇ ਮਾਰਨ ਦਾ ਤਜਰਬਾ ਪਿਆ ਉਹਨਾਂ ਤੋਂ 35 35 40 40 ਸਾਲ ਦਾ। ਉਹ ਪਲਾਨ ਕਰਕੇ ਸੰਨੀ ਨੂੰ ਮਾਰਨਾ ਚਾਹੁੰਦੇ ਸੀਗੇ, ਪਰ ਭਾਈ ਸੰਨੀ ਦੇ ਉੱਤੇ ਸ਼੍ਰੀ ਅਕਾਲ ਪੁਰਖ ਮਹਾਰਾਜ ਦਾ, ਗੁਰੂ ਸਾਹਿਬ ਦਾ ਉਦੋਂ ਥਾਪੜਾ ਸੀਗਾ ਵੀ ਉਹ ਬਾਜੀ ਜਿਹੜੀ ਉਹ ਪੁੱਠੀ ਪੈ ਗਈ। ਮੈਂ ਇਹੀ ਤਾਂ ਗੱਲ ਕਹਿਣੀ ਚਾਹੁੰਦਾ ਵੀ ਜੇ ਵਾਕਿਆ ਹੀ ਉੱਥੇ ਜਸਟਿਸ ਹੁੰਦਾ ਤੇ ਉਹ ਸੰਨੀ ਨੂੰ ਉਸੇ ਵੇਲੇ ਲਿਜਾ ਕੇ ਉਹਨੂੰ ਮੈਡੀਕਲ ਟ੍ਰੀਟਮੈਂਟ ਦਿੰਦੇ। ਉਲਟਾ ਇਹਨਾਂ ਨੇ ਉਹਦੇ ਤੇ ਅੰਨਾ ਤਸ਼ੱਦਦ ਕੀਤਾ, ਉਹਨੂੰ ਲਹੂ ਲੁਹਾਨ ਕੀਤਾ, ਉਹਦੇ ਮਸਲਾਂ ਨੂੰ ਕ੍ਰਸ਼ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਆਵਾਜ਼ੇ ਕੌਮ ਤੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਭਾਈ ਸਨੀ ਜੀ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ, ਇਸ ਬਾਰੇ ਆਪ ਜੀ ਦਾ ਕੀ ਕਹਿਣਾ?
ਮੈਂ ਸਾਰੀਆਂ ਸਮੁੱਚੀਆਂ ਸਾਧ ਸੰਗਤ ਦਾ, ਸਾਰੀ ਕੌਮ ਦਾ, ਸਾਰੀ ਸਿੱਖ ਜਥੇਬੰਦੀਆਂ ਧੰਨਵਾਦ ਕਰਦਾ ਜਿਨ੍ਹਾਂ ਭਾਈ ਸੰਦੀਪ ਸਿੰਘ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਤੇ ਬੜਾ ਮਾਣ ਵਾਲੀ ਗੱਲ ਸਾਨੂੰ ਮਹਿਸੂਸ ਹੋ ਰਹੀ ਕਿ ਚਲੋ ਸਾਰੀ ਸਿੱਖ ਪੰਥ, ਸਾਰੀ ਸਿੱਖ ਜਥੇਬੰਦੀਆਂ ਨੇ ਅਰਦਾਸ ਕਰਕੇ ਭਾਈ ਸੰਦੀਪ ਸਿੰਘ ਦੀ ਤੰਦਰੁਸਤੀ ਅਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ।
ਜਿਵੇਂ ਭਾਈ ਸਾਹਿਬ ਨੇ ਸੂਬਾ ਤੇ ਸਰਹੰਦ ਤੇ ਸੂਰੀ ਜੀ ਦਾ ਗੱਡੀ ਚਾੜਿਆ ਵਾ, ਆਪ ਜੀ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ, ਸਾਨੂੰ ਮਾਣ ਹੈ ਭਾਈ ਸੰਦੀਪ ਸਿੰਘ ਜੀ ਤੇ, ਪੂਰੇ ਪਰਿਵਾਰ ਨੂੰ, ਪੂਰੇ ਸਿੱਖ ਪੰਥ ਨੂੰ ਮਾਣ ਹੈ।
ਜਿਵੇਂ ਸੰਗਰੂਰ ਜੇਲ੍ਹ ਦੇ ਹਸਪਤਾਲ ਵੱਲੋਂ ਡਾਕਟਰ ਸਾਹਿਬ ਵੱਲੋਂ ਜੱਜ ਸਾਹਿਬ ਨੂੰ ਜਿਹੜੀ ਰਿਪੋਰਟ ਦਿੱਤੀ ਗਈ ਆ, ਉਹਦੇ ਬਾਰੇ ਥੋੜ੍ਹਾ ਸਪਸ਼ਟੀਕਰਨ ਕਰੋ ਸੰਗਤ ਨੂੰ।
ਉਸ ਬਾਰੇ ਭਾਈ ਸੰਦੀਪ ਸਿੰਘ ਦੇ ਉੱਤੇ 8 ਦਿਨਾਂ ਬਾਅਦ ਹੀ ਇਹ ਮੈਡੀਕਲ ਰਿਪੋਰਟ ਅੱਗੇ ਆਈ ਹੈ। ਉਹਨਾਂ ਵਿੱਚ 11 ਸੱਟਾਂ ਦਿੱਤੀਆਂ ਗਈਆਂ, ਹਜੇ ਤੱਕ 11 ਸੱਟਾਂ ਆਈਆਂ ਨੇ। ਉਹਦੇ ਮੁਤਾਬਿਕ ਹਜੇ ਦੇਖੋ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ, ਦੇਖੋ ਸਰਕਾਰ ਕਰਦੀ ਕਿ ਨਹੀਂ ਕਰਦੀ। ਇਹਦੇ ਵਾਸਤੇ ਸਾਨੂੰ ਸਾਰੀ ਸਮੁੱਚੀਆਂ ਸਿੱਖ ਜਥੇਬੰਦੀਆਂ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਅਸੀਂ ਸਹਿਯੋਗ ਕਰੀਏ ਤਾਂ ਜੋ ਆਪਾਂ ਉਹਨਾਂ ਦੇ ਜੋ ਉਹਨਾਂ ਤੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਉਹਨਾਂ ਤੇ ਕਰਵਾ ਸਕੀਏ।
ਜਿਹੜਾ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ ਵਾ ਤੇ ਉਹਨਾਂ ਨੂੰ ਤੁਹਾਡੀ ਮੁਲਾਕਾਤ ਵੀ ਨਹੀਂ ਹੋ ਰਹੀ ਉਹਨਾਂ ਤੇ, ਪ੍ਰਸ਼ਾਸਨ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਦੇਖੋ, ਪ੍ਰਸ਼ਾਸਨ ਨੇ ਪਹਿਲੇ ਦਿਨ ਤੋਂ ਹੀ ਉਹਨਾਂ ਦਾ ਜਿਹੜਾ ਵਾ ਰੋਲ ਅਦਾ ਕੀਤਾ ਵਾ, ਉਹ ਤੇ ਨਿਖੇਧੀ ਯੋਗ ਹੀ ਹੈ। ਜਿਸ ਤਰ੍ਹਾਂ ਉਹਨਾਂ ਨੇ ਪਹਿਲੇ ਦਿਨ ਹੀ ਸਾਡੀ ਮੁਲਾਕਾਤ ਨਹੀਂ ਕਰਾਈ ਗਈ, ਜਿਹੜਾ ਦਿਨ ਬਣਦਾ ਸੀ ਮੁਲਾਕਾਤ ਦਾ ਉਸ ਦਿਨ ਵੀ ਨਹੀਂ ਕਰਵਾਈ ਗਈ। ਕਿ
ਹੁਣ ਮੌਜੂਦਾ ਹਾਲਾਤ ਕਿਵੇਂ ਨੇ, ਉਹਨਾਂ ਦੀ ਸਿਹਤ ਕਿਵੇਂ ਹੁਣ?
ਮੌਜੂਦਾ ਹਾਲਾਤ ਚਲੋ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਉਹਨਾਂ ਨੇ ਕੌਮ ਨੂੰ, ਚੜ੍ਹਦੀ ਕਲਾ ਜੀ ਨੇ। ਬਾਕੀ ਜਿਹੜਾ ਤਸ਼ੱਦਦ ਹੋਇਆ ਉਹਨਾਂ ਦੇ ਤਿੰਨ ਕਸ਼ਹਿਰੇ ਖੂਨ ਨਾਲ ਭਰ ਗਏ ਸੀ, ਜਦੋਂ ਦੱਸਿਆ ਸੀ ਆਪਣਾ ਸਾਰੀ ਸੰਗਤ ਨੂੰ ਕਿ ਜਿੰਨਾ ਉਹਨਾਂ ਤਸ਼ੱਦਦ ਕੀਤਾ ਵਾ, ਤੇ ਇੱਕ ਪੈਰ 'ਚ ਵੀ ਉਹਨਾਂ ਦੇ ਜਿਸ ਤਰ੍ਹਾਂ ਜਦੋਂ ਉਹਨਾਂ ਤਸ਼ੱਦਦ ਕਰਦੇ ਸਮੇਂ ਤਿੰਨ ਸੋਟੀਆਂ ਸੀ ਜਿਹੜੀਆਂ ਇਹਦੇ ਸਾਈਜ਼ ਦੀਆਂ ਤਿੰਨ ਸੋਟੀਆਂ ਸੀ ਤੇ ਇਹ ਤਿੰਨੇ ਟੁੱਟ ਗਈਆਂ ਸੀ ਤੇ ਇੱਕ ਸੋਟੀ ਉਹਨਾਂ ਦੇ ਪੂਰੇ ਪੈਰ 'ਚ ਹੀ ਖਬੋ ਦਿੱਤੀ ਗਈ ਸੀ, ਅੱਗੇ ਤਿੱਖਾ ਹਿੱਸਾ ਹੋ ਜਾਂਦਾ, ਪੈਰ 'ਚ ਹੀ ਖਬੋ ਦਿੱਤਾ ਗਿਆ ਸੀ ਤੇ ਹਜੇ ਤੱਕ ਉਹਨਾਂ ਦੇ ਪੈਰ 'ਚ ਜ਼ਖਮ ਹੈਗਾ ਵਾ।
ਭਾਈ ਸਾਹਿਬ ਦਾ ਕੋਈ ਕੌਮ ਨੂੰ ਕੋਈ ਸੁਨੇਹਾ?
ਕੌਮ ਨੂੰ ਭਾਈ ਸਾਹਿਬ ਦਾ ਇਹੋ ਸੰਦੇਸ਼ ਸੁਨੇਹਾ ਹੈ ਕਿ ਆਪਾਂ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਤੇ ਤਾਂ ਜੋ ਆਪਾਂ ਕੋਈ ਕੌਮ ਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦੇ ਸਕੀਏ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜਿਵੇਂ ਅੱਜ ਅਕਾਲ ਤਖਤ ਸਾਹਿਬ ਜੀ ਦੇ ਭਾਈ ਸੰਦੀਪ ਸਿੰਘ ਜੀ ਦੀ ਚੜ੍ਹਦੀ ਕਲਾ ਦੀ ਤੰਦਰੁਸਤੀ ਦੀ ਅਰਦਾਸ ਕੀਤੀ ਗਈ, ਆਪ ਜੀ ਕਿਵੇਂ ਦੇਖਦੇ ਹੋ?
ਦੇਖੋ, ਭਾਈ ਸੰਦੀਪ ਸਿੰਘ ਸੰਨੀ ਨੇ ਜੋ ਸਿੱਖ ਕੌਮ ਦੇ ਵਾਸਤੇ ਘਾਲਣਾ ਘਾਲੀ ਏ, ਸਮੁੱਚੇ ਖਾਲਸਾ ਪੰਥ ਦੇ ਵਿੱਚ ਭਾਈ ਸੰਦੀਪ ਸਿੰਘ ਸੰਨੀ ਦਾ ਤੇ ਉਹਨਾਂ ਦੇ ਪਰਿਵਾਰ ਦਾ ਬੜਾ ਮਾਣ ਸਤਿਕਾਰ ਆ। ਭਾਈ ਸੰਦੀਪ ਸਿੰਘ ਸੰਨੀ ਨੇ ਸਿੱਖ ਕੌਮ ਦੇ ਦੁਸ਼ਮਣ ਸੁਧੀਰ ਸੂਰੀ ਨੂੰ ਸੋਧਿਆ ਆ ਤੇ ਹੁਣ ਜਿਹੜਾ ਬੁੱਚੜ ਪੁਲਿਸ ਅਫਸਰ ਸੀ, ਇੱਕ ਜ਼ਾਲਮ ਸੀ, ਦਰਿੰਦਾ ਸੀ ਤੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਵੀ ਅਖਵਾਉਂਦਾ ਸੀ, ਸੋ ਉਹਨੂੰ ਸੋਧਣਾ ਕੋਈ ਆਮ ਜਿਹੀ ਗੱਲ ਨਹੀਂ। ਇਹ ਗੁਰੂ ਪਾਤਸ਼ਾਹ ਜੀ ਨੇ ਭਾਈ ਸੰਦੀਪ ਸਿੰਘ ਸੰਨੀ ਉੱਤੇ ਬਹੁਤ ਵੱਡੀ ਜਿਹੜੀ ਕਿਰਪਾ ਆ ਉਹ ਕੀਤੀ ਏ ਤੇ ਖਾਲਸਾ ਇਨਸਾਫ ਭਾਈ ਸੰਦੀਪ ਸਿੰਘ ਸੰਨੀ ਨੇ ਜਿਹੜਾ ਆ ਉਹ ਕੀਤਾ ਆ। ਤੇ ਜਿਹੜੇ ਲੋਕ ਬੁੱਚੜ ਪੁਲਿਸ ਅਫਸਰ ਸੂਬਾ ਸਰਹੰਦ ਦੇ ਸਤਾਏ ਹੋਏ ਸਨ ਜਾਂ ਉਹਦੇ ਸ਼ਿਕਾਰ ਹੋਏ ਸਨ, ਸੋ ਉਹਨਾਂ ਪਰਿਵਾਰਾਂ ਨੂੰ ਬੜਾ ਸਕੂਨ ਮਿਲਿਆ ਆ, ਬੜੀ ਸ਼ਾਂਤੀ ਮਿਲੀ ਏ, ਉਹਨਾਂ ਨੂੰ ਜਿਹੜਾ ਇਨਸਾਫ ਆ ਉਹ ਮਿਲਿਆ ਆ। ਸੋ ਭਾਈ ਸੰਦੀਪ ਸਿੰਘ ਸੰਨੀ ਦਾ ਜਿਹੜਾ ਕਾਰਨਾਮਾ ਆ, ਇਹ ਖਾਲਸਾ ਪੰਥ ਦਾ ਇੱਕ ਅਹਿਮ ਅਤੇ ਵੱਡਾ ਜਿਹੜਾ ਆ ਉਹ ਕਾਰਨਾਮਾ ਆ।
ਜਿਵੇਂ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਬੜੇ ਜ਼ੁਲਮ ਢਾਏ ਜਾ ਰਹੇ ਨੇ, ਕੱਲ੍ਹ ਨੂੰ ਮੰਨ ਲਓ ਜੇ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਪ੍ਰਸ਼ਾਸਨ ਦੀ ਤਾਂ ਹੁਣ ਵੀ ਇਹੀ ਸਾਜ਼ਿਸ਼ ਸੀ ਕਿ ਭਾਈ ਸੰਦੀਪ ਸਿੰਘ ਸੰਨੀ ਨੂੰ ਪਟਿਆਲਾ ਜੇਲ੍ਹ ਵਿੱਚ ਮਾਰ ਦਿੱਤਾ ਜਾਵੇ, ਸ਼ਹੀਦ ਕਰ ਦਿੱਤਾ ਜਾਵੇ ਜਾਂ ਉਹਨੂੰ ਬੁਰੀ ਤਰ੍ਹਾਂ ਜਿਹੜਾ ਆ ਉਹ ਜ਼ਖਮੀ ਕਰ ਦਿੱਤਾ ਜਾਵੇ, ਪਰ ਸਰਕਾਰ ਦੀ ਜਿਹੜੀ ਸਾਜ਼ਿਸ਼ ਆ ਉਹ ਨਾਕਾਮ ਹੋਈ ਆ। ਉਲਟਾ ਇਹਨਾਂ ਉੱਤੇ ਜਿਹੜਾ ਆ ਉਹ ਪੈ ਗਈ ਹੈ ਤੇ ਇੱਕ ਹੋਰ ਜਿਹੜਾ ਬੁੱਚੜ ਅਫਸਰ ਆ ਉਹ ਸੋਧਿਆ ਗਿਆ ਆ। ਤੇ ਜਿੱਥੋਂ ਤੱਕ ਭਾਈ ਸੰਦੀਪ ਸਿੰਘ ਸੰਨੀ ਦੀ ਗੱਲ ਆ, ਉਹਨਾਂ ਦੀ ਜਿੰਦ ਜਾਨ ਨੂੰ ਕੁਝ ਵੀ ਹੁੰਦਾ ਆ ਤੇ ਇਹ ਉਹੀ ਪ੍ਰਸ਼ਾਸਨ, ਉਹੀ ਸਰਕਾਰ ਜ਼ਿੰਮੇਵਾਰ ਹੋਵੇਗੀ ਜਿਸ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ, ਜਿਨ੍ਹਾਂ ਨੇ ਭਾਈ ਜਸਵੰਤ ਸਿੰਘ ਜੀ ਖਾਲੜਾ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ, ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਅਤੇ ਹੋਰ ਅਨੇਕਾਂ ਸਿੰਘਾਂ ਨੂੰ ਜਿਹੜਾ ਸ਼ਹੀਦ ਕੀਤਾ ਸੀ। ਜੇਕਰ ਭਾਈ ਸੰਦੀਪ ਸਿੰਘ ਸੰਨੀ ਦੇ ਨਾਲ ਵੀ ਕੁਝ ਵੀ ਵਾਪਰਦਾ, ਕਿਸੇ ਵੱਲੋਂ ਵੀ ਵਾਪਰਦਾ ਆ, ਤੇ ਇਹ ਹਿੰਦ ਸਰਕਾਰ, ਇਹ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਜ਼ਿੰਮੇਵਾਰ ਹੋਵੇਗਾ। ਤੇ ਫਿਰ ਸਿੱਖ ਕੌਮ ਵੀ ਚੁੱਪ ਕਰਕੇ ਨਹੀਂ ਬੈਠੇਗੀ। ਇੱਥੋਂ ਦੇ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਖਰਾਬ ਹੋਣਗੇ। ਬਾਕੀ ਸਿੱਖ ਕੌਮ ਕਦੇ ਵੀ ਅਜਿਹਾ ਹੋਣ ਵੀ ਨਹੀਂ ਦੇਵੇਗੀ, ਕਿਉਂਕਿ ਭਾਈ ਸੰਦੀਪ ਸਿੰਘ ਸੰਨੀ ਹੁਣ ਕੌਮ ਦੀ ਅਮਾਨਤ ਆ ਤੇ ਕੌਮ ਨੇ ਉਹਨਾਂ ਨੂੰ ਜਿਹੜਾ ਸਾਂਭ ਕੇ ਰੱਖਣਾ, ਭਾਵੇਂ ਕਿ ਉਹ ਹਿੰਦ ਹਕੂਮਤ ਦੀ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਨਜ਼ਰਬੰਦ ਆ, ਪਰ ਕੌਮ ਭਾਈ ਸੰਦੀਪ ਸਿੰਘ ਸੰਨੀ ਦੇ ਨਾਲ ਪੂਰਾ ਡਟ ਕੇ ਜਿਹੜਾ ਆ ਉਹ ਖੜੀ ਹੈ।
ਜਿਵੇਂ ਅੱਜ ਪਰਿਵਾਰ ਵੀ ਅਕਾਲ ਤਖਤ ਸਾਹਿਬ ਜੀ ਤੇ ਇੱਥੇ ਇਕੱਤਰ ਹੋਏ ਨੇ, ਭਾਈ ਸਾਹਿਬ ਜੀ ਦੀ ਅਰਦਾਸ ਬੇਨਤੀ ਹੋਈ ਆ, ਪਰਿਵਾਰ ਨੂੰ ਆਪ ਜੀ ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਭਾਈ ਸੰਦੀਪ ਸਿੰਘ ਸੰਨੀ ਦਾ ਪਰਿਵਾਰ ਵੀ ਸਾਡੇ ਲਈ ਬਹੁਤ ਜ਼ਿਆਦਾ ਜਿਹੜਾ ਆ ਸਤਿਕਾਰਤ ਯੋਗ ਆ, ਕਿਉਂਕਿ ਹੁਣ ਭਾਈ ਸੰਦੀਪ ਸਿੰਘ ਸੰਨੀ ਤਾਂ ਜੇਲ੍ਹ ਵਿੱਚ ਆ, ਪਿੱਛੋਂ ਉਹਨਾਂ ਦੀ ਸਿੰਘਣੀ, ਉਹਨਾਂ ਦੇ ਭਰਾ, ਉਹਨਾਂ ਦੇ ਮਾਤਾ ਜੀ, ਉਹ ਸਾਰੇ ਜਦੋਜਹਿਦ ਜਿਹੜੇ ਆ ਉਹ ਕਰਦੇ ਪਏ ਆ। ਤੇ ਜਦੋਂ ਭਾਈ ਸੰਦੀਪ ਸਿੰਘ ਸੰਨੀ ਨੇ ਸੂਰੀ ਨੂੰ ਵੀ ਸੋਧਿਆ ਸੀ, ਉਦੋਂ ਪਰਿਵਾਰ ਕੁਝ ਸਮੇਂ ਲਈ ਜਦੋਂ ਘਰੋਂ ਬਾਹਰ ਚਲਾ ਗਿਆ ਸੀ, ਉਦੋਂ ਵੀ ਪੰਥਕ ਜਥੇਬੰਦੀਆਂ ਨੇ ਪਰਿਵਾਰ ਦੀ ਰਾਖੀ ਕੀਤੀ, ਪਰਿਵਾਰ ਨੂੰ ਜਿਹੜਾ ਆ ਉਹ ਘਰੇ ਲੈ ਕੇ ਆਏ ਸੀ। ਬਾਅਦ ਵਿੱਚ ਵੀ ਜਦੋਂ ਜਦੋਂ ਵੀ ਕਚਹਿਰੀ ਜਾਣਾ ਪੈਂਦਾ, ਸਾਰੀਆਂ ਜਥੇਬੰਦੀਆਂ ਜਿਹੜੀਆਂ ਆ ਉਹ ਨਾਲ ਜਾਂਦੀਆਂ ਆ। ਸੋ ਪਰਿਵਾਰ ਦੀ ਹਿਫਾਜ਼ਤ ਵੀ ਖਾਲਸਾ ਪੰਥ ਜਿਹੜਾ ਆ ਉਹ ਲਗਾਤਾਰ ਕਰ ਰਿਹਾ ਆ।
ਆਪ ਜੀ ਦੀ ਕੌਮ ਨੂੰ ਕੋਈ ਸੁਨੇਹਾ ਆਪ ਜੀ ਦਾ?
ਦੇਖੋ, ਕੌਮ ਨੂੰ ਮੇਨ ਸੁਨੇਹਾ ਤੇ ਇਹੀ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਵਿਚਾਰਧਾਰਾ ਉੱਤੇ ਜਿਹੜਾ ਪਹਿਰਾ ਹੈ ਉਹ ਦਈਏ, ਸ਼ਬਦ ਗੁਰੂ ਦੇ ਲੜ ਲੱਗੀਏ ਤੇ ਭਾਈ ਸੰਦੀਪ ਸਿੰਘ ਸੰਨੀ ਜਿਹੜੇ ਸਾਡੇ ਕੌਮੀ ਯੋਧੇ ਆ, ਇਹਨਾਂ ਦੀ ਡਟ ਕੇ ਜਿਹੜੀ ਹਮਾਇਤ ਆ ਉਹ ਕਰੀਏ। ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਜਿਹੜੀ ਆ ਉਹ ਇਕੱਤਰ ਹੋਵੇ ਤੇ ਜਿਹੜੇ ਲੋਕ ਭਾਈ ਸੰਦੀਪ ਸਿੰਘ ਸੰਨੀ ਦੇ ਖਿਲਾਫ ਜਾਂ ਸਿੱਖ ਕੌਮ ਦੇ ਖਿਲਾਫ ਲਗਾਤਾਰ ਬਕਵਾਸਬਾਜ਼ੀ ਕਰ ਰਹੇ ਆ, ਇਹਨਾਂ ਨੂੰ ਜਵਾਬ ਵੀ ਜਿਹੜਾ ਆ ਸਿੱਖ ਕੌਮ ਦੇ ਵੱਲੋਂ ਜ਼ਰੂਰ ਸਮੇਂ-ਸਮੇਂ ਦੇ ਉੱਤੇ ਦਿੱਤਾ ਜਾਣਾ ਚਾਹੀਦਾ ਆ। ਇਹ ਫਰਜ਼ ਇਕੱਲਾ ਆਮ ਸਿੱਖਾਂ ਨੂੰ ਨਹੀਂ ਬਲਕਿ ਸਮੁੱਚੀਆਂ ਸੰਪਰਦਾਵਾਂ ਨੂੰ, ਪੰਥਕ ਜਥੇਬੰਦੀਆਂ ਨੂੰ, ਨਿਹੰਗ ਸਿੰਘ ਦਲਾਂ ਨੂੰ ਜਿਹੜਾ ਆ ਉਹ ਨਿਭਾਉਣਾ ਚਾਹੀਦਾ ਆ।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਵੇਂ ਅਕਾਲ ਤਖਤ ਸਾਹਿਬ ਜੀ ਤੇ ਭਾਈ ਸੰਦੀਪ ਸਿੰਘ ਸਨੀ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ, ਤੁਹਾਡੇ ਵੱਲੋਂ ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਡਾ ਕੌਮੀ ਫਰਜ਼ ਸੀਗਾ ਤੇ ਜਿਹੜਾ ਅੱਜ ਸੰਦੀਪ ਸਿੰਘ ਸੰਨੀ ਦੇ ਲਈ ਅਸੀਂ ਇੱਥੇ ਇਕੱਠ ਰੱਖਿਆ ਸੀਗਾ, ਉਹ ਇਸ ਕਰਕੇ ਪਹਿਲ ਕਦਮੀ ਹੈ ਕਿ ਜਿਹੜੀ ਸਾਡੀ ਸਿੱਖ ਕੌਮ ਦੇ ਅੰਦਰ ਇਸ ਵੇਲੇ ਇਹ ਸਾਰੀਆਂ ਗੱਲਾਂ ਜਿਹੜੀਆਂ ਅਚਾਨਕ ਹੋਈਆਂ ਨੇ, ਜਿਨ੍ਹਾਂ ਦੇ ਨਾਲ ਸੰਦੀਪ ਸਿੰਘ ਸੰਨੀ ਜਿਹੜਾ ਹੈਗਾ ਇਸ ਵੇਲੇ ਕੌਮ ਨੇ ਐਜ਼ ਅ ਹੀਰੋ ਜਿਹਨੂੰ ਅਸੈਪਟ ਕੀਤਾ ਹੈ ਤੇ ਅਸੀਂ ਮੰਨਦੇ ਵੀ ਹਾਂ ਕਿ ਜਿਹੜੀਆਂ ਉਹਦੀਆਂ ਕੀਤੀਆਂ ਸੇਵਾਵਾਂ ਨੇ ਉਹ ਸ਼ਲਾਘਾਯੋਗ ਨੇ। ਕਿਉਂਕਿ ਜਿਹੜਾ ਸੰਦੀਪ ਸਿੰਘ ਸੰਨੀ ਹੈ ਨਾ, ਜਦੋਂ ਮੈਂ ਦੇਖਦਾ ਕਿ ਜਿਹੜਾ ਸੁਧੀਰ ਸੂਰੀ ਵਾਲਾ ਜਿਹੜਾ ਹੋਇਆ ਕਾਂਡ, ਜਦੋਂ ਸੁਧੀਰ ਸੂਰੀ ਨੂੰ ਗੋਲੀਆਂ ਵੱਜੀਆਂ ਤਾਂ ਉਸ ਵੇਲੇ ਨਾ ਸਟੇਟ ਇੰਨੀ ਬੁਖਲਾ ਗਈ ਕਿ ਸਟੇਟ ਨੂੰ ਲੱਗਾ ਕਿ ਜਿਹੜਾ ਅਚਾਨਕ ਹਮਲਾ ਹੋ ਗਿਆ, ਯਾਨੀ ਕਿ ਸਮਾਜ ਦੇ ਅੰਦਰ ਕੋਈ ਨਾ ਕੋਈ ਇਦਾਂ ਦੀ ਗੱਲ ਹਜੇ ਵੀ ਪਈ ਹੋਈ ਹੈ ਕਿ ਜਿਹਦੇ ਨਾਲ ਜਿਹੜੇ ਲੋਕ ਚਾਹੁੰਦੇ ਨੇ ਸਿੱਖਾਂ ਨੂੰ ਦਬਾਉਣਾ, ਸਿੱਖਾਂ ਨੂੰ ਡਰਾਉਣਾ, ਉਹ ਜਿਹੜੀ ਡਰ ਤੇ ਦਬਾਉਣ ਵਾਲੀ ਗੱਲ ਆ ਉਹ ਕਿਤੇ ਨਾ ਕਿਤੇ ਜਿਹੜੀ ਹੈ ਉਹ ਬਗਾਵਤ ਰੂਪ ਲੈਂਦੀ ਆ ਤੇ ਸੰਨੀ ਵਰਗੇ ਯੋਧੇ ਜਿਹੜੇ ਨੇ ਉਹ ਫਿਰ ਇਉਂ ਸਾਹਮਣੇ ਆਉਂਦੇ ਆ।
ਤੁਹਾਡੇ ਹਿਸਾਬ ਦੇ ਨਾਲ ਭਾਈ ਸੰਦੀਪ ਸਿੰਘ ਸਨੀ ਤੇ ਜਾਨੀ ਜਿਹੜਾ ਨੁਕਸਾਨ ਉਹਨਾਂ ਦਾ ਕਰਨ ਦੀ ਕੋਸ਼ਿਸ਼ ਹੋਈ ਸੀ?
ਜਿਹੜਾ ਸੰਦੀਪ ਸਿੰਘ ਸੰਨੀ ਨੇ ਜਦੋਂ ਸੂਰੀ ਨੂੰ ਮਾਰ ਦਿੱਤਾ, ਉਹਨੂੰ ਗੱਡੀ ਚੜਾਇਆ ਤੇ ਉਸ ਤੋਂ ਬਾਅਦ ਜਿਹੜੀ ਇਹ ਘਟਨਾ ਹੋਈ, ਕਿਉਂਕਿ ਸਾਨੂੰ ਕਰੀਬ ਕਰੀਬ 1 ਸਾਲ ਹੋ ਗਿਆ ਜੇਲ੍ਹ ਪ੍ਰਸ਼ਾਸਨ ਨੂੰ ਇਹ ਗੱਲ ਦੀ ਚੇਤਾਵਨੀ ਦਿੰਦੇ ਹੋਏ ਕਿ ਜਿਹੜਾ ਸੰਦੀਪ ਸਿੰਘ ਸੰਨੀ ਹੈ ਉਹਦੀ ਜਾਨ ਨੂੰ ਥ੍ਰੈਟ ਹੈ, ਤੇ ਉਹਦੀਆਂ ਅਸੀਂ ਲਿਖਤੀ ਜਿਹੜੀਆਂ ਮੇਲਾਂ ਵੀ ਤੇ ਚਿੱਠੀਆਂ ਵੀ ਜਿਹੜੀਆਂ ਦਿੱਤੀਆਂ ਸੀਗੀਆਂ ਪ੍ਰਸ਼ਾਸਨ ਨੂੰ, ਮਗਰ ਉਸ ਦੇ ਬਾਵਜੂਦ ਵੀ ਅੰਦਰ ਉਹਨਾਂ ਨੇ ਪੂਰੀ ਸ਼ਹਿ ਦਿੱਤੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦਾ ਸੋਧਾ ਲੱਗਾ ਦੁਬਾਰਾ। ਕਿਉਂਕਿ ਜਿਹੜਾ ਇਹ ਗਰੁੱਪ ਸੀਗਾ ਜਿਹਦੇ ਵਿੱਚ ਸੂਬਾ ਸਰਹੰਦ ਜਿਹੜਾ ਸੂਬਾ ਸਿੰਘ ਹੈ, ਉਹਦੇ ਨਾਲ ਉਹਦਾ ਇੱਕ ਡੀਐਸਪੀ ਹੁੰਦਾ ਸੀਗਾ ਗੁਰਬਚਨ ਸਿੰਘ, ਤੇ ਗੁਰਬਚਨ ਸਿੰਘ ਆਪਣੇ ਆਪ ਨੂੰ ਮਾਣੋਚਾਲ ਵੀ ਅਖਵਾਉਂਦਾ ਸੀਗਾ, ਤੇ ਇੱਕ ਹੋਰ ਸੀਗਾ ਸ਼ਾਇਦ ਉਹਦਾ ਨਾਂ ਇੰਦਰਜੀਤ ਸੀਗਾ। ਤੇ ਇਹ ਤਿੰਨੋਂ ਪੁਲਿਸ ਦੇ ਉਹ ਅਧਿਕਾਰੀ ਸੀਗੇ ਜਿਨ੍ਹਾਂ ਨੇ ਮੂਵਮੈਂਟ ਦੌਰਾਨ ਖਾੜਕੂਆਂ ਦੇ ਫੇਕ ਐਨਕਾਊਂਟਰ ਕੀਤੇ, ਔਰ ਨਾ ਸਿਰਫ ਫੇਕ ਐਨਕਾਊਂਟਰ ਖਾੜਕੂਆਂ ਦੇ ਕੀਤੇ, ਇਹਨਾਂ ਨੇ ਉਹ ਪਰਿਵਾਰਾਂ ਦੀ ਸ਼ਹਾਦਤਾਂ ਕੀਤੀਆਂ, ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਦੇ ਕਤਲ ਕੀਤੇ ਇਹਨਾਂ ਨੇ, ਜਿਨ੍ਹਾਂ ਪਰਿਵਾਰਾਂ ਦਾ ਇਹ ਕਹਿਣਾ ਸੀਗਾ ਕਿ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਇੱਦਾਂ ਦੀ ਐਕਟੀਵਿਟੀ ਦਾ ਹਿੱਸਾ ਨਹੀਂ ਬਣੇ ਜਿਹਦੇ ਕਰਕੇ ਉਹਨਾਂ ਨੂੰ ਮੌਤ ਦੀ ਸਜ਼ਾ ਹੋਵੇ।
ਤੇ ਇਹ ਜਿਹੜੇ ਲੋਕ ਸੀਗੇ, ਇਹ ਉਸ ਵੇਲੇ ਸੱਤਾ ਦੀ ਜਿਹੜੀ ਤਾਕਤ ਦੇ ਨਸ਼ੇ ਵਿੱਚ ਸਾਡੇ ਸਿੱਖਾਂ ਦੇ ਕਤਲ ਕਰ ਰਹੇ ਸੀਗੇ। ਉਹਨਾਂ ਨੂੰ ਕਤਲ ਕਰਕੇ ਦੋ ਜੀਪਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਪਾੜ ਕੇ ਉਹਨਾਂ ਦੀਆਂ ਲਾਸ਼ਾਂ ਦਾ ਇਹ ਮਜ਼ਾਕ ਉਡਾ ਰਹੇ ਸੀਗੇ। ਤੇ ਸੰਦੀਪ ਸਿੰਘ ਸਨੀ ਉਹ ਸੂਰਮਾ ਜਿਹਨੂੰ ਉਹਨਾਂ ਨੇ ਜੇਲ੍ਹ ਵਿੱਚ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਹਨਾਂ ਨੂੰ ਕੜੇ ਦੇ ਨਾਲ ਮਾਰ-ਮਾਰ ਕੇ ਹੀ ਉਹਨਾਂ ਨੂੰ ਗੱਡੀ ਚੜ੍ਹਾਤਾ। ਤੇ ਜਿਹੜੇ ਬਾਅਦ ਵਿੱਚ ਦੋ ਜਣੇ ਬਚੇ ਵੀ ਸੀਗੇ, ਉਹਨਾਂ ਦੀ ਸ਼ਹਿ ਤੇ ਜਿਹੜੇ ਪੁਲਿਸ ਅਧਿਕਾਰੀ ਸੀਗੇ, ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਸੀਗੇ, ਉਹਨਾਂ ਨੇ ਸਨੀ ਦੇ ਨਾਲ ਇੰਤਹਾ ਤਸ਼ੱਦਦ ਕੀਤਾ। ਤਸ਼ੱਦਦ ਦੇ ਦੌਰਾਨ ਉਹਨੂੰ ਜਿੰਨੀਆਂ ਵੀ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ, ਉਸੀ ਗੱਲਾਂ ਕਰਕੇ ਅੱਜ ਅਸੀਂ ਅਕਾਲ ਤਖਤ ਸਾਹਿਬ ਆਪਣੇ ਸੁਪਰੀਮ ਜਿਹੜੇ ਸਾਡੇ ਤਖਤ ਨੇ, ਉੱਥੇ ਆ ਕੇ ਅਸੀਂ ਅਰਦਾਸ ਬੇਨਤੀ ਕੀਤੀ ਹੈ ਕਿ ਮਹਾਰਾਜ ਸਨੀ ਨੂੰ ਹੋਰ ਬਲ ਬਖਸ਼ਿਓ ਤੇ ਇਹੋ ਜਿਹੀਆਂ ਜਿਹੜੇ ਤਸੀਹੇ ਆ ਉਹਨੂੰ ਝੱਲਣ ਦੀ ਜਿਹੜੀ ਤਾਕਤ ਬਖਸ਼ੋ, ਤਾਂ ਕਿ ਜੇ ਇਦਾਂ ਦੀ ਕੋਈ ਵੀ ਸਮੱਸਿਆ ਦੁਬਾਰਾ ਆਵੇ ਤੇ ਸਨੀ ਜਿਹੜਾ ਉਹਨੂੰ ਇਸੇ ਤਰ੍ਹਾਂ ਬਖੂਬੀ ਨਿਭਾਵੇ।
ਕੱਲ੍ਹ ਨੂੰ ਜੇ ਭਾਈ ਸੰਦੀਪ ਸਿੰਘ ਸਨੀ ਦਾ ਅੰਦਰ ਕੋਈ ਜਾਨੀ ਨੁਕਸਾਨ ਹੁੰਦਾ ਤੇ ਤੁਹਾਡਾ ਕੌਮ ਨੂੰ ਕੀ ਸੁਨੇਹਾ ਵਾ?
ਦੇਖੋ, ਜਿਹੜੀ ਗੁਲਾਮ ਕੌਮਾਂ ਹੁੰਦੀਆਂ ਨਾ, ਉਹਨਾਂ ਦੇ ਨਾਲ ਇਦਾਂ ਦੇ ਜਿਹੜੇ ਕਿੱਸੇ ਹੋ ਜਾਂਦੇ ਆ ਤੇ ਅਸੀਂ ਉਹਨਾਂ ਕਿੱਸਿਆਂ ਦੇ ਨਾਲ ਇਹ ਚਾਹੁੰਦੇ ਆ ਕਿ ਕੌਮ ਦੇ ਵਿੱਚ ਕਦੇ ਵੀ ਨਿਰਾਸ਼ਾ ਨਾ ਆਵੇ। ਇਹ ਉਹ ਸਮੇਂ ਤੋਂ ਘੱਟ ਖਤਰਨਾਕ ਸਮਾਂ ਨਹੀਂ ਹੈਗਾ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀਗੇ। ਮੁੱਲ ਅੱਜ ਵੀ ਪੈ ਰਹੇ ਨੇ ਤੇ ਜਿਹੜਾ ਸਿੱਖ ਹੋਊਗਾ ਉਹਦੇ ਸਿਰ ਦਾ ਮੁੱਲ ਜਿਹੜਾ ਉਹਨੂੰ ਤਾਰਨਾ ਪੈਂਦਾ ਆ। ਤੇ ਜੇ ਸਨੀ ਨੂੰ ਉਹ ਸੇਵਾ, ਜੇ ਰੱਬ, ਵੈਸੇ ਤਾਂ ਅਸੀਂ ਇਹ ਚਾਹਾਂਗੇ ਕਿ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ, ਉਹਨੂੰ ਕੋਈ ਵੀ ਇਦਾਂ ਦੀ ਤਕਲੀਫ ਨਾ ਆਵੇ। ਜੇ ਆਊਗੀ ਵੀ ਤਾਂ ਸਟੇਟ ਜਿਹੜੀ ਆ ਉਹ ਆਪਣੀ ਤਸ਼ੱਦਦ ਦੀ ਇੰਤਹਾ ਕਰਕੇ ਵੇਖ ਲਵੇ ਤੇ ਸਾਨੂੰ ਪਰਖ ਕੇ ਜਿਹੜਾ ਉਹ ਮਹਾਰਾਜ ਜਿਹੜਾ ਪ੍ਰਵਾਨ ਕਰਨ ਦੀ ਜਿਹੜੀ ਹੈ ਸੇਵਾ ਬਖਸ਼ੇ, ਤਾਂ ਕਿ ਜਦੋਂ ਵੀ ਕੋਈ ਇਦਾਂ ਦੀ ਸੇਵਾ ਲੱਗੇ ਪੰਥ ਨੂੰ ਤੇ ਉਹ ਜਿਹੜਾ ਨਿੱਤਰੇ ਚੜ੍ਹੇ, ਤਾਂ ਜੋ ਮਹਾਰਾਜ ਦੇ ਮੂਹਰੇ ਜਾ ਕੇ ਸ਼ਰਮਿੰਦਾ ਨਾ ਹੋਵੇ, ਉਹਨੂੰ ਜਿਹੜੀਆਂ ਵੀ ਸੇਵਾਵਾਂ ਇਦਾਂ ਦੀਆਂ ਮਿਲਣ ਤੇ ਉਹ ਬਾਖੂਬੀ ਨਿਭਾਵੇ।
ਭਾਈ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਕਿਵੇਂ ਦੇਖਦੇ ਹੋ, ਚੜ੍ਹਦੀ ਕਲਾ 'ਚ?
ਹਾਂਜੀ, ਸੰਦੀਪ ਸਿੰਘ ਸਨੀ ਦਾ ਪੂਰਾ ਪਰਿਵਾਰ ਚੜ੍ਹਦੀ ਕਲਾ 'ਚ ਹੈ। ਉਹਦੇ ਭਰਾ ਜਿੱਥੇ ਸਾਡੇ ਨਾਲ ਸ਼ਾਮਲ ਹੋਏ ਸੀਗੇ, ਉਹਨਾਂ ਨੇ ਅਰਦਾਸ ਵਿੱਚ ਵੀ ਤੇ ਜਿਹੜਾ ਮੀਡੀਆ ਨੂੰ ਸੰਬੋਧਨ ਹੋ ਕੇ ਇੱਕੋ ਗੱਲ ਜਿਹੜੀ ਹੈ ਰੱਖੀ ਹੈ ਸਾਰਿਆਂ ਦੇ ਅੱਗੇ ਕਿ ਜਿਹੜਾ ਸੰਦੀਪ ਸਿੰਘ ਸਨੀ ਹੈ ਉਹਦੀ ਤੰਦਰੁਸਤੀ ਯਾਬਤਾ ਦੇ ਲਈ ਅਰਦਾਸ ਬੇਨਤੀ ਕਰੋ, ਪਰਿਵਾਰ ਚੜ੍ਹਦੀ ਕਲਾ 'ਚ ਹੈ, ਕਿਸੇ ਤਰ੍ਹਾਂ ਦੀ ਇਦਾਂ ਦੀ ਕੋਈ ਜ਼ਰੂਰਤ ਨਹੀਂ ਜਿਹੜੀ ਕਿ ਸੁਸਾਇਟੀ ਨੂੰ ਕਰਨੀ ਪੈ ਜਾਵੇ। ਪਰਿਵਾਰ ਆਪਣੇ ਆਪ 'ਚ ਸਮਰੱਥ ਵੀ ਹੈ ਤੇ ਮੈਨੂੰ ਪਤਾ ਹੈ ਕਿ ਕੌਮ ਵੀ ਇੰਨੀ ਜਾਗਦੀ ਜ਼ਮੀਰਾਂ ਵਾਲੀ ਹੈਗੀ ਹੈ ਕਿ ਜਦੋਂ ਵੀ ਕੋਈ ਇਦਾਂ ਦੀ ਜ਼ਰੂਰਤ ਲੱਗੂਗੀ ਤੇ ਕੌਮ ਆਪਣੀ ਜ਼ਿੰਮੇਵਾਰੀ ਖੂਬ ਖੂਬ ਆਪ ਹੀ ਨਿਭਾਊਗੀ।
ਜਾਂਦੀ ਵਾਰ ਤੁਸੀਂ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜਦੋਂ ਵੀ ਕੋਈ ਇਦਾਂ ਦੀਆਂ ਸੇਵਾਵਾਂ ਲੈਂਦਾ ਆ, ਇਹ ਕਿਰਪਾ ਦੇ ਬਿਨਾਂ ਨਹੀਂ ਸੰਭਵ ਹੁੰਦੀਆਂ, ਇਹਦੇ ਲਈ ਕਿਰਪਾ ਦਾ ਪਾਤਰ ਬਣਨਾ ਪੈਂਦਾ। ਸਨੀ ਨੇ ਉਹ ਕਿਰਪਾ ਦਾ ਪਾਤਰ ਬਣ ਕੇ ਸਾਨੂੰ ਸਾਰਿਆਂ ਨੂੰ ਇੱਕ ਵਾਰ ਦੁਬਾਰਾ ਹਲੂਣਾ ਦਿੱਤਾ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੌਮ ਦੇ ਵਿੱਚ ਜਿੰਨੇ ਵੀ ਨੌਜਵਾਨ ਜਿਹੜੇ ਸਿੱਖ ਸੰਘਰਸ਼ ਨੂੰ ਲੈ ਕੇ ਸਰਗਰਮ ਨੇ, ਜਿਹੜੇ ਜਾਣਦੇ ਆ ਕਿ ਦੁਨੀਆ ਦੇ ਵਿੱਚ ਜਿਹੜੇ ਜਿਹੜੇ ਲੋਕ ਸਿੱਖਾਂ ਨੂੰ ਟਾਰਗੇਟ ਕਰਕੇ ਸਿੱਖਾਂ ਦੀਆਂ ਰਹੁ ਰੀਤਾਂ ਦਾ ਅਪਮਾਨ ਕਰਦੇ ਆ, ਸਿੱਖਾਂ ਦੀਆਂ ਧੀਆਂ ਬੇਟੀਆਂ ਦਾ ਅਪਮਾਨ ਕਰਦੇ ਆ, ਭੱਦੇ ਸ਼ਬਦਾਂ ਦੇ ਵਿੱਚ ਸਾਨੂੰ ਠੇਸ ਪਹੁੰਚਾਉਂਦੇ ਆ, ਉਹਨਾਂ ਨੂੰ ਬੰਦੇ ਬਣਾਉਣ ਦਾ ਜਿਹੜਾ ਯਤਨ ਆ ਉਹ ਕਰਦੇ ਰਹਿਣਾ ਚਾਹੀਦਾ ਆ। ਤੇ ਜਿਹੜੀਆਂ ਜੇਲ੍ਹਾਂ ਤੋਂ ਬਾਅਦ ਸਮੱਸਿਆਵਾਂ ਪਰਿਵਾਰ ਨੂੰ ਆਉਂਦੀਆਂ, ਉਹ ਨਾ ਆਉਣ ਦਿੱਤੀ ਜਾਣ, ਉਹਦੇ ਲਈ ਜੋ ਸੰਭਵ ਯਤਨ ਕੀਤੇ ਜਾਣ।
ਇਹ ਆਵਾਜ਼ੇ ਕੌਮ ਦੇ ਪ੍ਰਧਾਨ ਸਰਦਾਰ ਨੋਬਲਜੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਅਕਾਲ ਤਖਤ ਸਾਹਿਬ ਜੀ ਤੇ ਭਾਈ ਸੰਦੀਪ ਸਿੰਘ ਸਨੀ ਜੀ ਦੀ ਚੜ੍ਹਦੀ ਕਲਾ ਤੇ ਤੰਦਰੁਸਤੀ ਦੀ ਅਰਦਾਸ ਕੀਤੀ ਗਈ। ਭਾਈ ਸਾਹਿਬ, ਕਿਵੇਂ ਦੇਖਦੇ ਹੋ?
ਦੇਖੋ, ਭਾਈ ਸੰਦੀਪ ਸਿੰਘ ਸੰਨੀ ਕੌਮ ਦਾ ਯੋਧਾ, ਉਹਦੇ ਲਈ ਅਰਦਾਸ ਕਰਨੀ ਬਣਦੀ ਸੀਗੀ, ਕਿਉਂਕਿ ਉਹਨੇ ਜਿੱਡਾ ਵੱਡਾ ਕੰਮ ਕੀਤਾ ਉਹ ਯੋਧਾ ਹੀ ਕੋਈ ਕੰਮ ਕਰ ਸਕਦਾ ਉਹ। ਤੇ ਜਿਸ ਤਰੀਕੇ ਦੇ ਨਾਲ ਹਕੂਮਤ ਨੇ ਉਹਦੇ ਤੇ ਤਸ਼ੱਦਦ ਕੀਤਾ, ਇਹਦੇ ਨਾਲ ਸਟੇਟ ਦਾ ਜਿਹੜਾ ਚਿਹਰਾ ਉਹ ਨੰਗਾ ਹੋਇਆ। ਜਿਹੜੀ ਹਕੂਮਤ ਇਹ ਕਹਿੰਦੀ ਆ ਵੀ ਅਸੀਂ ਇੱਥੇ ਇਨਸਾਫ ਕਰਦੇ ਆ, ਜਾਂ ਇਹ ਜੇਲ੍ਹਾਂ ਜਿਹੜੀਆਂ ਉਹ ਸੁਧਾਰ ਘਰ ਆ, ਜਾਂ ਜਿਹੜੇ ਸਿੱਖ ਆ ਉਹ ਇਸ ਦੇਸ਼ ਦਾ ਹਿੱਸਾ, ਉਹ ਇਹ ਸਾਰੀਆਂ ਗੱਲਾਂ ਤੋਂ ਪਰਦਾ ਚੱਕ ਹੋਇਆ। ਉਹ ਦੇਖੋ ਕਿੱਦਾਂ ਉਹ ਜਿਹੜਾ ਭਾਈ ਸੰਨੀ ਸੀ ਉਹ ਹਵਾਲਾਤੀ ਸੀਗਾ, ਤੇ ਜਿਹੜੇ ਪੁਲਿਸ ਅਫਸਰ ਸੀਗੇ ਜਿਨ੍ਹਾਂ ਨੇ ਨਜਾਇਜ਼ ਮੁੰਡੇ ਮਾਰੇ ਹੋਏ ਸੀਗੇ, ਉਹ ਬੰਦੇ ਜਿਹੜੇ ਸੀਗੇ ਉਹ ਸਜ਼ਾ ਜਾਫਤਾ ਸੀਗੇ, ਉਹ ਕੈਦੀ ਸੀਗੇ। ਕਿੱਦਾਂ ਉਹਨਾਂ ਨੂੰ ਇਹਨਾਂ ਨੇ, ਮਤਲਬ ਬਿਲਕੁਲ ਓਪੋਜ਼ਿਟ ਧਿਰਾਂ ਸੀਗੀਆਂ ਇਹ ਦੋਨੇ।
ਇਹ ਫਿਰ ਸਾਰਾ ਕੁਝ ਸੈਲਫ ਡਿਫੈਂਸ ਦੇ ਉੱਪਰ ਉਹਨਾਂ ਨੇ ਬਚਾਅ ਕੀਤਾ ਆਪਣਾ।
ਦੇਖੋ ਉਹ ਹਾਂ ਬਿਲਕੁਲ ਇਹੀ ਮੈਂ ਗੱਲ ਕਹਿਣੀ ਚਾਹੁੰਦਾ ਵੀ ਉਹ ਦੋਨੇ ਧਿਰਾਂ ਕਿੱਦਾਂ ਉਹ ਆਮੋ ਸਾਹਮਣੇ ਆਈਆਂ, ਕਿਉਂਕਿ ਇੱਕ ਪਾਸੇ ਭਾਈ ਸੰਨੀ ਇਕੱਲਾ ਹੀ ਆ, ਦੂਜੇ ਪਾਸੇ ਜਿਹੜੇ ਪੁਲਿਸ ਅਫਸਰ ਆ ਉਹਨਾਂ ਦਾ ਬੰਦੇ ਮਾਰਨ ਦਾ ਤਜਰਬਾ ਪਿਆ ਉਹਨਾਂ ਤੋਂ 35 35 40 40 ਸਾਲ ਦਾ। ਉਹ ਪਲਾਨ ਕਰਕੇ ਸੰਨੀ ਨੂੰ ਮਾਰਨਾ ਚਾਹੁੰਦੇ ਸੀਗੇ, ਪਰ ਭਾਈ ਸੰਨੀ ਦੇ ਉੱਤੇ ਸ਼੍ਰੀ ਅਕਾਲ ਪੁਰਖ ਮਹਾਰਾਜ ਦਾ, ਗੁਰੂ ਸਾਹਿਬ ਦਾ ਉਦੋਂ ਥਾਪੜਾ ਸੀਗਾ ਵੀ ਉਹ ਬਾਜੀ ਜਿਹੜੀ ਉਹ ਪੁੱਠੀ ਪੈ ਗਈ। ਮਤਲਬ ਸਾਡੀ ਇਹ ਆਬਜ਼ਰਵੇਸ਼ਨ ਆ, ਅਸੀਂ ਇਹ ਗੱਲ ਨੂੰ ਇੰਜ ਦੇਖਦੇ ਆ, ਕਿਉਂਕਿ ਬਾਕੀ ਜਿਹੜਾ ਜੇਲ੍ਹ ਪ੍ਰਸ਼ਾਸਨ ਹੁੰਦਾ, ਅਸੀਂ ਵੀ ਜੇਲ੍ਹਾਂ ਦੇ ਵਿੱਚ ਕਈ ਵਾਰ ਗਏ ਆ, ਉੱਥੇ ਦਾ ਇੱਕ ਬੜਾ ਮਤਲਬ ਸਟਰੋਂਗ ਸਿਸਟਮ ਹੁੰਦਾ, ਪਰ ਇਹ ਸਾਰੇ ਸਿਸਟਮ ਦੀ ਉਹ ਉੱਥੇ ਕਲੈਸ਼ ਕਰ ਗਿਆ। ਇਹ ਐਦਾਂ ਹੀ ਨਹੀਂ ਕੀਤਾ, ਜੇ ਉਹਨੂੰ ਕਲੈਸ਼ ਕਰਵਾਇਆ ਗਿਆ ਉਹ ਤਾਂ ਕੀਤਾ।
ਜਿਵੇਂ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਕੋਈ ਵੀ ਉਹਨਾਂ ਨੂੰ ਇਲਾਜ ਵੱਲੋਂ ਵੀ ਨਹੀਂ ਉਹਨਾਂ ਨੂੰ ਲਿਜਾਇਆ ਜਾ ਰਿਹਾ ਤੇ ਪਰਿਵਾਰ ਦੀ ਮੁਲਾਕਾਤ ਵੀ ਨਹੀਂ ਪੈ ਰਹੀ, ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਵਾ?
ਦੇਖੋ, ਜੇ ਮੈਂ ਇਹੀ ਤਾਂ ਗੱਲ ਕਹਿਣੀ ਚਾਹੁੰਦਾ ਵੀ ਜੇ ਵਾਕਿਆ ਹੀ ਉੱਥੇ ਜਸਟਿਸ ਹੁੰਦਾ ਤੇ ਉਹ ਸਨੀ ਨੂੰ ਉਸੇ ਵੇਲੇ ਲਿਜਾ ਕੇ ਉਹਨੂੰ ਮੈਡੀਕਲ ਟਰੀਟਮੈਂਟ ਦਿੰਦੇ। ਉਲਟਾ ਇਹਨਾਂ ਨੇ ਉਹਦੇ ਤੇ ਅੰਨਾ ਤਸ਼ੱਦਦ ਕੀਤਾ, ਉਹਨੂੰ ਲਹੂ ਲੁਹਾਨ ਕੀਤਾ, ਉਹਦੇ ਮਸਲਾਂ ਨੂੰ ਕ੍ਰਸ਼ ਕੀਤਾ ਤੇ ਉਹਨੂੰ ਜਦੋਂ ਪਰਿਵਾਰ ਨੂੰ ਨਾ ਮਿਲਾਣ, ਉਹਨੂੰ ਮਿਲਣ ਦੇਣਾ ਦਾ ਮਤਲਬ ਇਹੀ ਸੀਗਾ ਵੀ ਉਹਨੂੰ ਕੁੱਟ ਮਾਰ ਕੇ, ਉੱਤੇ ਤਸ਼ੱਦਦ ਕਰਕੇ ਉਸ ਤੋਂ ਬਾਅਦ ਉਹਨੂੰ ਕਵਰ ਕਰਨਾ ਸੀਗਾ ਵੀ ਇਹ ਥੋੜਾ ਜਿਹਾ ਖੜਨ ਜੋਗਾ ਹੋ ਜਾਵੇ।
ਕੱਲ ਨੂੰ ਭਾਈ ਸੰਦੀਪ ਸਿੰਘ ਸਨੀ ਦੀ ਕੋਈ ਜਾਨੀ ਕੋਈ ਨੁਕਸਾਨ ਹੁੰਦਾ ਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਸ ਗੱਲ ਦਾ, ਜਦ ਕਿ ਹੁਣ ਨਹੀਂ ਸਾਨੂੰ ਐ ਲੱਗਦਾ ਪਹਿਲਾਂ, ਪਰ ਜਿਹੜੇ ਪਹਿਲੇ 5-7 ਦਿਨ ਸੀ ਉਹ ਸਾਨੂੰ ਐ ਲੱਗਦਾ ਸੀ ਵੀ ਇਹਨਾਂ ਨੇ ਸਾਡੇ ਭਰਾ ਨੂੰ ਜਿੰਦਾ ਨਹੀਂ ਛੱਡਣਾ, ਜਿੱਦਾਂ ਦੇ ਉਹਦੇ ਹਾਲਾਤ ਬਣੇ ਹੋਏ ਸੀਗੇ। ਤੇ ਉਹ ਹਾਲਾਤਾਂ ਦੇ ਵਿੱਚ ਕੌਮ ਨੇ, ਉਹਦੇ ਸੰਨੀ ਭਰਾ ਦੇ ਵੀਰੇ ਮਤਲਬ ਭਰਾਵਾਂ ਨੇ ਪੂਰਾ ਜ਼ੋਰ ਲਾਇਆ ਤੇ ਫਿਰ ਉਹ ਉਸ ਤੋਂ ਬਾਅਦ ਉਹਨਾਂ ਦੀ ਮੁਲਾਕਾਤ ਹੋਈ ਵੀ, ਪਰ ਮੁਲਾਕਾਤ ਉਸ ਦਿਨ ਹੋਈ ਜਿੱਦਣ ਉਹਨੂੰ ਮਤਲਬ ਉਹਨਾਂ ਨੂੰ ਇਹ ਥੋੜਾ ਜਿਹਾ ਉਹਨੂੰ ਮਤਲਬ ਖੜਾ ਹੋਣ ਜੋਗਾ ਕਰਤਾ ਸੀਗਾ।
ਜਿਵੇਂ ਜੱਜ ਸਾਹਿਬ ਨੇ ਭਾਈ ਸੰਦੀਪ ਸਿੰਘ ਸਨੀ ਨੂੰ ਅਦਾਲਤ ਦੇ ਅੰਦਰ ਉਹਨਾਂ ਦੇ ਕੱਪੜੇ ਲਹਾ ਕੇ ਉਹਨਾਂ ਨੂੰ ਚੈੱਕ ਕੀਤਾ ਵੀ ਉਹਨਾਂ ਦੇ ਬਾਕੀ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਹੋਇਆ ਵਾ, ਤੇ ਤੁਹਾਨੂੰ ਕੀ ਲੱਗਦਾ ਕੋਈ ਜੱਜ ਸਾਹਿਬ ਅੱਗੇ ਪ੍ਰਸ਼ਾਸਨ ਨੂੰ ਕੋਈ ਤਾੜਨਾ ਕਰਨਗੇ ਜਾਂ ਉਹਨਾਂ ਨੇ ਕੀਤੀ ਜਾਂ ਕਿ ਨਹੀਂ ਹਜੇ ਤੱਕ?
ਦੇਖੋ, ਜਿਹੜੇ ਜੱਜ ਆ, ਮੈਡੀਕਲ ਆਫੀਸਰ ਆ ਜਾਂ ਜੇਲ੍ਹ ਅਧਿਕਾਰੀ ਆ ਜਾਂ ਮਤਲਬ ਪੁਲਿਸ ਪ੍ਰਸ਼ਾਸਨ ਆ, ਇਹ ਸਾਰੀ ਇੱਕੋ ਹੀ ਕੜੀ ਦੇ ਵਿੱਚ ਜੁੜੇ ਹੋਏ ਹੁੰਦੇ ਆ। ਚੰਗੀ ਗੱਲ ਆ ਜੱਜ ਨੇ ਉਹਨਾਂ ਨੂੰ ਕੱਪੜੇ ਲਹਾ ਕੇ ਉਹਨਾਂ ਨੇ ਦੇਖਿਆ, ਪਰ ਜ਼ਿਆਦਾ ਵਧੀਆ ਤਾਂ ਹੁੰਦਾ ਵੀ ਉਸੇ ਵੇਲੇ ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਜਾਂਦਾ ਤੇ ਉਹਨਾਂ ਦਾ ਇਲਾਜ ਕਰਾਇਆ ਜਾਂਦਾ, ਤੇ ਜਿਹੜੇ ਉਸ ਘਟਨਾ ਦੇ ਜ਼ਿੰਮੇਵਾਰ ਆਫੀਸਰ ਆ ਉਹਨਾਂ ਦੀ ਇੱਕ ਨਿਰਪੱਖ ਜਿਹੜੀ ਆ ਜਾਂਚ ਹੁੰਦੀ ਉਹ ਸਾਰੀ ਘਟਨਾ ਦੀ, ਤੇ ਉਹ ਦੋਸ਼ੀਆਂ ਨੂੰ ਹੁਣ ਮਤਲਬ ਉਹਨਾਂ ਨੂੰ ਡੱਕਿਆ ਹੁੰਦਾ, ਜਦ ਕਿ ਹੱਲੇ ਤੱਕ ਕੋਈ ਐਸੀ ਮਤਲਬ ਗੱਲ ਨਹੀਂ ਹੋਈ।
ਜਾਂਦੇ ਜਾਂਦੇ ਤੁਹਾਡਾ ਕੌਮ ਨੂੰ ਕੀ ਸੁਨੇਹਾ ਹੈ?
ਮੈਂ ਸਿਰਫ ਕੌਮ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੇ ਯੋਧਿਆਂ ਦੇ ਨਾਲ ਅਸੀਂ ਖੜੀਏ, ਇਹ ਯੋਧੇ ਕੌਮ ਦਾ ਸਰਮਾਇਆ ਆ। ਅੱਜ ਅਸੀਂ ਅਕਾਲ ਤਖਤ ਸਾਹਿਬ ਅਸੀਂ ਅਰਦਾਸ ਕੀਤੀ ਆ ਭਾਈ ਸੰਨੀ ਦੇ ਚੜ੍ਹਦੀ ਕਲਾ ਦੇ ਲਈ। ਕੌਮ ਨੂੰ ਵੀ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਆਪਣੀ ਨੂੰ ਵੀ ਆਪਾਂ ਯੋਧਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਤਾਂ ਕਿ ਸਾਡੀ ਕੌਮ ਦਾ ਮਾਣ ਤੇ ਸਤਿਕਾਰ ਆ ਐਦਾਂ ਹੀ ਕੌਮ ਦੇ ਵਿੱਚ ਬਣਿਆ ਰਵੇ, ਝੰਡੇ ਝੁਲਦੇ ਰਹਿਣ।
ਧੰਨਵਾਦ ਜੀ।